Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਏ, ਉਹ ਜੋ ਕਿ ਸੈਂਪਲ ਪੇਪਰ ਆਪਾਂ ਪਾਣੇ ਹੁੰਦੇ ਹੈਗੇ ਦੋ ਹਜ਼ਾਰ ਚੌਵੀ ਪੱਚੀ ਦੇ ਪੀਐਸਈਬੀ ਬੋਰਡ ਦੇ, ਤਾਂ ਉਸ ਦੇ ਰਿਗਾਰਡਿੰਗ ਰਹਿਣ ਵਾਲਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਲਾਸ tenth ਦਾ, ਜੋ ਕਿ ਪੰਜਾਬੀ A ਦਾ ਗਾ ਸਿੰਪਲ ਪੇਪਰ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਵੀ ਪ੍ਰੈਸ ਜ਼ਰੂਰ ਕਰ ਦਿਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਵੀ ਨਾ ਭੁੱਲਣਾ। ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਹਾਂਜੀ, ਤਾਂ ਜੋ ਆਪਣਾ ਦਸਵੀਂ ਕਲਾਸ ਦਾ ਇਹ ਸੈਂਪਲ ਪੇਪਰ ਹੈਗਾ ਪੰਜਾਬੀ A ਦਾ, ਠੀਕ ਹੈ ਜੀ, ਇਹ ਤਿੰਨ ਘੰਟੇ ਦਾ ਹੋਵੇਗਾ ਤੁਹਾਡਾ, ਤੇ ਜੋ ਕਿ ਇਹ ਪੈਂਹਠ ਯਾਨੀ ਕਿ ਪੈਂਹਠ ਨੰਬਰ ਦਾ ਰਹਿਣ ਵਾਲਾ ਤੁਹਾਡਾ ਇਹ ਸੈਂਪਲ ਪੇਪਰ ਆ ਜੋ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਆਉਣਗੇ ਵਸਤੂਨਿਸ਼ਠ ਪ੍ਰਸ਼ਨ। ਠੀਕ ਹੈ ਜੀ, ਜੋ ਕਿ ਇੱਕ ਪ੍ਰਸ਼ਨ ਹੋਵੇਗਾ ਤੁਹਾਡਾ ਦੋ ਨੰਬਰ ਦਾ। ਠੀਕ ਹੈ ਜੀ। ਤਾਂ ਇਹ ਵਸਤੂਨਿਸ਼ਠ ਪ੍ਰਸ਼ਨ ਦੇ ਵਿੱਚ ਦੇਖੋ, ਇਹ ਤੁਹਾਡੇ ਕੁਐਸਚਨ ਇਸ ਤਰ੍ਹਾਂ ਦੇ ਰਹਿਣਗੇ। ਠੀਕ ਹੈ ਜੀ। ਤਾਂ ਟੋਟਲ ਇਹ ਜੋ ਕਿ ਤੁਹਾਡਾ ਵੀਹ ਨੰਬਰ ਦਾ ਹੋਵੇਗਾ। ਠੀਕ ਹੈ ਜੀ, ਦਸ ਕੁਐਸਚਨ ਹੋਣਗੇ ਵੀਹ ਨੰਬਰ ਦਾ, ਜੋ ਕਿ ਇਹ ਪੋਰਸ਼ਨ ਰਹਿਣ ਵਾਲਾ ਤੁਹਾਡਾ। ਇਹ ਹਰੇਕ ਕੁਐਸਚਨ ਦੇ ਦੋ ਨੰਬਰ ਤੁਹਾਨੂੰ ਦਿੱਤੇ ਜਾਣਗੇ। ਨੈਕਸਟ ਦੇਖੋ ਨੰਬਰ ਦੋ ਤੇ, ਹੇਠ ਲਿਖੇ ਕਾਵਿ ਬੰਦਾਂ ਵਿੱਚੋਂ ਕਿਸੇ ਇੱਕ ਪ੍ਰਸੰਗ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਠੀਕ ਹੈ ਜੀ, ਤੁਹਾਨੂੰ ਇਹ ਦਿੱਤੇ ਹੋਣਗੇ, ਤੁਸੀਂ ਇਸ ਨੂੰ ਜੋ ਕਿ ਇਸ ਦਾ ਪ੍ਰਸੰਗ ਲਿਖਣਾ ਹੋਊਗਾ। ਕਵਿਤਾ ਦੇ ਇਹ ਜੋ ਕਿ ਬੰਦ ਦਿੱਤੇ ਆ ਤੁਹਾਨੂੰ, ਇਸ ਦਾ ਪ੍ਰਸੰਗ ਲਿਖਣਾ ਹੋਊ, ਇੱਕ ਕਰਨਾ ਹੋਊਗਾ ਤੁਸੀਂ ਇਹਦੇ ਵਿੱਚੋਂ ਤੇ ਉਸ ਦੀ ਵਿਆਖਿਆ ਕਰਨੀ ਹੋਊਗੀ। ਠੀਕ ਹੈ ਜੀ, ਡੇਢ ਸੌ ਸ਼ਬਦਾਂ ਦੇ ਵਿੱਚ। ਨੈਕਸਟ ਦੇਖੋ, ਇਹ ਸਾਰੇ ਤੁਹਾਨੂੰ ਬੰਦ ਦਿੱਤੇ ਹੋਏ ਹੈਗੇ, ਇਹਨਾਂ ਵਿੱਚੋਂ ਤੁਸੀਂ ਜੋ ਕਿ ਇਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੋਵੇਗੀ। ਇਹ ਤੁਹਾਡਾ ਪੰਜ ਨੰਬਰ ਦਾ ਹੋਵੇਗਾ। ਠੀਕ ਹੈ ਜੀ। ਨੈਕਸਟ ਦੇਖੋ ਨੰਬਰ ਤਿੰਨ ਤੇ, ਹੇਠ ਲਿਖੀਆਂ ਕਵਿਤਾਵਾਂ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਲਗਭਗ ਚਾਲੀ ਸ਼ਬਦਾਂ ਵਿੱਚ ਲਿਖੋ। ਕਵਿਤਾ ਦਿੱਤੀ ਜਾਊਗੀ ਤੁਹਾਨੂੰ, ਤੇ ਜੋ ਤੁਹਾਨੂੰ ਕਵਿਤਾ ਚੰਗੀ ਤਰ੍ਹਾਂ ਆਉਂਦੀ ਹੋਵੇਗੀ, ਤੁਸੀਂ ਉਹਦਾ ਇੱਕ ਕੇਂਦਰੀ ਭਾਵ ਲਿਖਣਾ ਹੋਵੇਗਾ ਚਾਲੀ ਸ਼ਬਦਾਂ ਦੇ ਵਿੱਚ। ਜਿਵੇਂ ਕਿ ਇੱਥੇ ਆਪਾਂ ਨੂੰ ਦੋ ਕਵਿਤਾਵਾਂ ਦਿੱਤੀਆਂ ਗਈਆਂ, ਸਤਿਗੁਰ ਨਾਨਕ ਪ੍ਰਗਟੈ, ਇਸ਼ਕ ਦੀ ਨਵੀਂਓ ਨਵੀਂ ਬਹਾਰ, ਬੁੱਲੇ ਸ਼ਾਹ ਜੀ ਦੀ ਕਵਿਤਾ ਗੀ। ਤਾਂ ਇਹਦੇ ਵਿੱਚੋਂ ਤੁਸੀਂ ਕੀ ਹੈ ਇੱਕ ਅਟੈਂਪਟ ਕਰਨੀ ਹੋਊਗੀ। ਠੀਕ ਹੈ ਜੀ, ਇਹ ਤੁਹਾਡੀ ਚਾਰ ਨੰਬਰ ਦੀ ਹੋਵੇਗੀ। ਨੈਕਸਟ ਦੇਖੋ ਨੰਬਰ ਚਾਰ ਤੇ, ਹੇਠ ਲਿਖੇ ਲੇਖਾਂ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ।
ਹਾਂਜੀ, ਸਾਰ ਲਿਖਣਾ ਤੁਸੀਂ। ਇਹ ਲੇਖ ਆ ਗਏ ਤੁਹਾਡੇ, ਜਿਵੇਂ ਕਿ ਪ੍ਰਾਰਥਨਾ, ਮਹਾਕਵੀ ਕਾਲੀਦਾਸ, ਡੇਢ ਸੌ ਸ਼ਬਦਾਂ ਵਿੱਚ ਲਿਖਣਾ ਗਾ ਇਹ। ਇਹ ਤੁਹਾਡਾ ਛੇ ਨੰਬਰ ਦਾ ਹੋਊਗਾ, ਸਾਰ ਹੋਊਗਾ ਜੋ। ਅੱਗੇ ਦੇਖੋ ਨੰਬਰ ਪੰਜ ਤੇ, ਹੇਠ ਲਿਖੇ ਅਭਿਆਸੀ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਆਪਣੀ ਪਾਠ ਪੁਸਤਕ ਦੇ ਆਧਾਰ ਤੇ ਲਿਖੋ। ਕੋਈ ਦੋ ਪ੍ਰਸ਼ਨ ਤੁਸੀਂ ਕੀ ਅਟੈਂਪਟ ਕਰਨੇ ਹੈਗੇ, ਦੋ ਦੋ ਨੰਬਰ ਦੇ ਹੋਣਗੇ ਇਹ, ਜੋ ਕਿ ਟੋਟਲ ਚਾਰ ਨੰਬਰ ਦਾ ਹੋਊਗਾ। ਠੀਕ ਹੈ ਜੀ, ਅੱਗੇ ਦੇਖਦੇ ਹਾਂ। ਨੰਬਰ ਛੇ ਤੇ ਦੇਖੋ, ਹੇਠ ਲਿਖੀਆਂ ਕਹਾਣੀਆਂ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਨੈਕਸਟ ਆਪਾਂ ਨੂੰ ਕਹਾਣੀਆਂ ਦਿੱਤੀਆਂ ਗਈਆਂ, ਜਿਵੇਂ ਮੜੀਆਂ ਤੋਂ ਦੂਰ ਇੱਕ ਪੈਰ ਘੱਟ ਤੁਰਨਾ। ਕਿਸੇ ਇੱਕ ਕਹਾਣੀ ਨੂੰ ਅਟੈਂਪਟ ਕਰਨਾ ਗਾ ਤੁਸੀਂ, ਤਾਂ ਇਹ ਤੁਹਾਡੀ ਜੋ ਕਿ ਕਹਾਣੀ ਆ ਛੇ ਨੰਬਰ ਦੀ ਹੋਵੇਗੀ। ਅੱਗੇ ਨੰਬਰ ਸੱਤ ਤੇ ਦੇਖੋ, ਕਹਾਣੀਆਂ ਦੇ ਆਧਾਰ ਤੇ ਪੁੱਛੇ ਗਏ ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਲਿਖੋ। ਠੀਕ ਹੈ ਜੀ, ਤਾਂ ਇਹ ਕਹਾਣੀ ਦੇ ਆਧਾਰ ਤੇ ਜੋ ਕਿ ਪ੍ਰਸ਼ਨ ਪੁੱਛੇ ਜਾਣਗੇ, ਤੁਸੀਂ ਸਿਰਫ ਦੋ ਪ੍ਰਸ਼ਨ ਇਹਦੇ ਵਿੱਚੋਂ ਅਟੈਂਪਟ ਕਰਨੇ ਆ ਤੇ ਜੋ ਕਿ ਤੁਹਾਡੇ ਦੋ ਨੰਬਰ ਦੇ ਹੋਣਗੇ ਇਹ ਕੁਐਸਚਨ। ਅੱਗੇ ਚੱਲਦੇ ਹਾਂ ਜੀ, ਨੰਬਰ ਅੱਠ ਤੇ ਦੇਖੋ, ਹੇਠ ਲਿਖੇ ਪਾਤਰਾਂ ਵਿੱਚੋਂ ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਲਗਭਗ ਇੱਕ ਸੌ ਪੱਚੀ ਸ਼ਬਦਾਂ ਵਿੱਚ ਲਿਖੋ। ਪਾਤਰ ਚਿੱਤਰਨ ਨੈਕਸਟ, ਜਿਵੇਂ ਵਜ਼ੀਰਾ, ਮਰਸੀ। ਠੀਕ ਹੈ ਜੀ, ਤਾਂ ਇਹ ਤੁਸੀਂ ਇੱਕ ਹੀ ਅਟੈਂਪਟ ਕਰਨਾ ਹੋਊਗਾ, ਪੰਜ ਨੰਬਰ ਦਾ ਇਹ ਹੋਵੇਗਾ ਤੁਹਾਡਾ। ਨੰਬਰ ਨੌ ਤੇ ਦੇਖੋ, ਹੇਠ ਲਿਖੇ ਵਾਰਤਾਲਾਪ ਵਿੱਚੋਂ ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਦਿਓ। ਹਾਂਜੀ, ਵਾਰਤਾਲਾਪ ਹੁੰਦੀ ਹੈ ਵੀ ਕਿਸੇ ਦੀ ਗੱਲਬਾਤ। ਠੀਕ ਹੈ ਜੀ, ਤਾਂ ਵਾਰਤਾਲਾਪ ਦੇ ਆਧਾਰ ਤੇ ਤੁਹਾਡੇ ਤੋਂ ਪ੍ਰਸ਼ਨ ਪੁੱਛੇ ਜਾਣਗੇ, ਤਾਂ ਉਹ ਤੁਸੀਂ ਕਰਨੇ ਹੋਣਗੇ। ਠੀਕ ਹੈ ਜੀ, ਪਹਿਲਾਂ ਉਸ ਨੂੰ ਪੜ੍ਹਨਾ ਹੋਊਗਾ, ਫਿਰ ਉਸਦੇ ਜੋ ਕਿ ਪ੍ਰਸ਼ਨਾਂ ਦੇ ਉੱਤਰ ਦਿੱਤੇ ਦੇਣੇ ਹੋਣਗੇ ਤੁਸੀਂ। ਦੋ ਦਿੱਤੀਆਂ ਜਾਣਗੀਆਂ, ਤੁਸੀਂ ਉਹਦੇ ਵਿੱਚੋਂ ਇੱਕ ਅਟੈਂਪਟ ਕਰਨੀ ਹੋਊਗੀ। ਤਾਂ ਹਰੇਕ ਪ੍ਰਸ਼ਨ ਦੇ ਤੁਹਾਨੂੰ ਦੋ ਮਾਰਕਸ ਦਿੱਤੇ ਜਾਣਗੇ। ਨੈਕਸਟ ਹੈਗਾ ਨਾਵਲ। ਇੱਕ ਹੋਰ ਨਵਾਂ ਸਾਲ ਦੇ ਆਧਾਰ ਤੇ ਹੇਠ ਲਿਖੇ ਪਾਤਰਾਂ ਵਿੱਚੋਂ ਕਿਸੇ ਇੱਕ ਦਾ ਪਾਤਰ ਚਿੱਤਰਨ ਲਗਭਗ ਡੇਢ ਸੌ ਸ਼ਬਦਾਂ ਵਿੱਚ ਲਿਖੋ। ਠੀਕ ਹੈ ਜੀ, ਨਾਵਲ ਦਿੱਤਾ ਜਾਊਗਾ ਤੁਹਾਨੂੰ, ਤਾਂ ਉਹਦੇ ਵਿੱਚ ਜੋ ਪਾਤਰ ਆਏ ਨੇ ਉਹਨਾਂ ਦਾ ਜੋ ਕਿ ਤੁਸੀਂ ਪਾਤਰ ਚਿੱਤਰਨ ਲਿਖਣਾ ਹੋਊਗਾ, ਜਿਵੇਂ ਇੱਥੇ ਦਿੱਤੇ ਹੋਏ ਹੈਗੇ ਤਾਰੋ ਤੇ ਫੁੰਮਣ ਦਾ। ਠੀਕ ਹੈ ਜੀ, ਇਹ ਜੋ ਕਿ ਤੁਸੀਂ ਲਿਖੋਗੇ ਇਸ ਦੇ ਪੰਜ ਨੰਬਰ ਤੁਹਾਨੂੰ ਮਿਲਣਗੇ। ਤਾਂ ਇਹ ਸੀਗਾ ਆਪਣਾ ਅੱਜ ਦਾ sample paper.
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਵੀ ਕਮੈਂਟ ਵੀ ਨਾਲ ਦੀ ਨਾਲ ਕਰ ਦਿਓ, ਠੀਕ ਹੈ ਜੀ। ਇਸੇ ਨਾਲ ਹੀ stay blessed, keep smiling and keep growing. Thank you.